ਤੋ ਜਿਹੜੀ ਲੜਕੀ ਰਹੀਏ ਜਿਹਨੂੰ ਚਾਹਲੀ ਕੁੜੀ ਕਹਿੰਦੇ ਆ ਕੋਮਲ ਜਿਹਦੀ ਅਸੀਂ ਮਤ ਕੀਤੀ ਸੀ ਪਰਸੋਂ ਇਹ ਉਹਦੇ ਪਿਤਾ ਜੀ ਨੇ ਇਹ ਉਹਦੇ ਦਾਦੀ ਨੇ ਔਰ ਜਿਸ ਦਿਨ ਮੈਂ ਉਹਦੀ ਰਹੀਏ ਅਸੀਂ ਗਏ ਸੀਗੇ ਉਹਦੀ ਸਹਾਇਤਾ ਕਰਨ ਜਾ ਉਹਨੂੰ ਪੁੱਛਣ ਉਹਦਾ ਦੁੱਖ ਦਰਦ ਵੰਡਾਉਣ ਉਦੋਂ ਮੈਂ ਉਹਦੇ ਪਿਤਾ ਜੀ ਨੂੰ ਪਹਿਲਾਂ ਮਿਲ ਕੇ ਗਿਆ ਸੀਗਾ ਔਰ ਇਹ ਬੜੇ ਵਧੀਆ ਮੈਨੂੰ ਬੰਦੇ ਬੜੇ ਚੰਗੇ ਤਰੀਕੇ ਨਾਲ ਮਿਲੇ ਸੀਗੇ ਔਰ ਇਹਨਾਂ ਨੂੰ ਮੈਂ ਪੁੱਛਿਆ ਸੀਗਾ ਕਿ ਯਾਰ ਇੰਨੇ ਸਾਲ ਲੜਕੀ ਨਾਲ ਆਡ ਹੋ ਕੇ ਮੇਰੇ ਕੋਲ 7 ਉਹਦੇ ਦਸਨ ਮੁਤਾਬਕ 8-9 ਸਾਲ ਹੈ ਇਹਨਾਂ ਦੇ ਦਸਨ ਮੁਤਾਬਕ 5-6 ਸਾਲ ਹੈ ਔਰ ਮੈਂ ਪੁੱਛਿਆ ਸੀਗਾ ਕਿ ਤੁਹਾਡਾ ਵਖਰੇਵੇਂ ਤੋਂ ਰਲੇਵਾ ਹੋ ਸਕਦਾ ਔਰ ਉਦੋਂ ਇਹਦੇ ਪਿਤਾ ਜੀ ਨੇ ਕਿਹਾ ਕਿ ਬੱਚੇ ਜਿਹੜੇ ਆ ਸਕਦੇ ਨੇ ਮਤਲਬ ਮੇਰੀ ਵਾਈਫ ਉਹਦੇ ਉੱਤੇ ਤਰ੍ਹਾਂ ਤਰ੍ਹਾਂ ਦੇ ਨਾਲ ਦੋਸ਼ ਲਾਏ ਚਲੋ ਮੈਂ ਕਿਸੇ ਦੀ ਉਹਨਾਂ ਚੀਜ਼ਾਂ ਤੇ ਨਹੀਂ ਪੈਂਦਾ ਧੀਆ ਪਹਿਣਾ ਸਾਧੀਆਂ ਸਾਧੀਆਂ ਨੇ ਔਰ ਇਹਨਾਂ ਕਿਹਾ ਵੀ ਇਸ ਤਰ੍ਹਾਂ ਉਹ ਬੱਚੇ ਇਕੱਲੇ ਮੇਰੇ ਕੋ ਆ ਸਕਦੇ ਨੇ ਤੇ ਮੈਂ ਇਹਨਾਂ ਨੂੰ ਇੱਕ ਗੱਲ ਕਹੀ ਸੀ ਕਿ ਬੱਚੇ ਹੁਣ ਉਹਨੇ 8-10 ਸਾਲਾਂ ਤੋਂ ਪਾਲੇ ਨੇ ਮੇਰਾ ਨਹੀਂ ਖਿਆਲ ਹੈ ਆਪਦੀ ਮਾਂ ਨੂੰ ਉਹ ਛੱਡ ਕੇ ਤੁਹਾਡੇ ਕੋਲ ਆਉਣਗੇ ਉਹਦੇ ਕਹਣੇ ਛੋਣਗੇ ਉਹਦੇ ਭਰੋਸੇ ਦੇ ਵਿੱਚ ਹੋਣਗੇ ਤੇ ਮੈਨੂੰ ਨਹੀਂ ਲੱਗਦਾ ਵੀ ਉਹਨਾਂ ਨੇ ਆਉਣਾ ਔਰ ਦੂਜੀ ਚੀਜ਼ ਇਹਨਾਂ ਨੇ ਇੱਕ ਚੀਜ਼ ਕਹੀ ਸੀ ਕਿ ਮੇਰੀ ਮਾਤਾ ਦਾ ਚੂਲਾ ਜਿਹੜਾ ਉਹਦੇ ਤੇ ਦੋਸ਼ ਉਹਦੀ ਮਾਂ ਦੇ ਉੱਤੇ ਆਪਣੀ ਪਤਨੀ ਦੇ ਉੱਤੇ ਲਾਇਆ ਸੀ ਤੋੜਿਆ ਔਰ ਮੈਂ ਪਹਿਲੇ ਦਿਨ ਇਹਨਾਂ ਨੂੰ ਪੁੱਛਿਆ ਸੀ ਕਿ ਮੈਂ ਉਸ ਲੜਕੀ ਕੋਲ ਬਾਅਦ ਚ ਜਾਊਂਗਾ ਪਹਿਲਾਂ ਤੁਸੀਂ ਮੈਨੂੰ ਦੱਸੋ ਕਿ ਤੁਹਾਡੇ ਮਾਤਾ ਜੀ ਦਾ ਇਲਾਜ ਕਰਾਵਾਂ ਮੈਂ ਉਹਨਾਂ ਨੂੰ ਜਿੰਨੇ ਪੈਸੇ ਚਾਹੀਦੇ ਆ ਮੈਂ ਦੇਣ ਨੂੰ ਤਿਆਰ ਹਾਂ ਉਹਨਾਂ ਦਾ ਜਿੱਥੋਂ ਇਲਾਜ ਕਰਾਉਣਾ ਚਾਹੁੰਦੇ ਉਹ ਪਹਿਲਾਂ ਮੈਂ ਇਹਨਾਂ ਨੂੰ ਪੁੱਛ ਕੇ ਗਿਆ ਸੀਗਾ ਔਰ ਇਹ ਮੈਨੂੰ ਮਤਲਬ ਪਤਾ ਲੱਗ ਗਿਆ ਸੀ ਵੀ ਇਹ ਨਿਸ਼ੇੜੀ ਨਹੀਂ 나 ਹੀ ਮੈਂ ਉੱਥੇ ਜਾ ਕੇ ਕਿਹਾ ਮੈਂ ਇਸ ਚੱਕਰ ਚ ਪੈਂਦਾ ਹੀ ਨਹੀਂਗਾ ਔਰ ਇਹ ਬੰਦਾ ਥੋੜਾ ਜਿਹਾ ਮੈਨੂੰ ਅਣਖ ਵਾਲਾ ਥੋੜਾ ਜਿਹਾ ਸ਼ਰਮ ਵਾਲਾ ਲੱਗਾ ਵੀ ਨਹੀਂ ਭਾਜੀ ਮੈਂ ਪੈਸੇ ਨਹੀਂ ਮੰਗੜੇ ਮੈਂ ਆਟੋ ਚਲਾ ਕੇ ਆਪ ਦਾ ਟੱਬਰ ਪਾ ਲਦਾ ਵਾਂ ਔਰ ਦੂਜੀ ਚੀਜ਼ ਮੈਂ ਇਸ ਇਹ ਜਿਹੜਾ ਲੜਕੀ ਦਾ ਫਾਦਰ ਇਹਨੂੰ ਮੈਂ ਸਲੂਟ ਕਰਦਾ ਬੱਚੇ ਛੱੜਤੇ ਜਨਾਨੀ ਛੱੜਤੀ ਮਾਂ ਬਜ਼ੁਰਗ ਹੈ ਉਹਦੀ ਰੋਟੀ ਵੀ ਆਪ ਪਕਾਉਂਦਾ ਤੇ ਉਹ ਮਤਲਬ ਬੈੱਡ ਦੇ ਉੱਤੇ ਉਹਦਾ ਸਾਰਾ ਲੈਟਰਨ ਬਾਥਰੂਮ ਆਪ ਸਫਾਈ ਕਰਦਾ ਤੇ ਇਹੋ ਜਿਹੇ ਪੁੱਤ ਜਿਹੜੇ ਸਰਵਣ ਪੋਤੇ ਆ ਉਹ ਘਰ ਘਰ ਜੰਮਣੇ ਚਾਹੀਦੇ ਆ ਪਰ ਜਿਹੜਾ ਇਹਨਾਂ ਦੇ ਨਾਲ ਵਖਰੇਵਾ ਹੋ ਗਿਆ ਮੈਂ ਉਸ ਦਿਨ ਉੱਥੇ ਵੀ ਇੱਕ ਗੱਲ ਕਹੀ ਸੀ ਕਿ ਜਦੋਂ ਮਾਂ ਪਿਓ ਆਡੋ ਜਾਂਦੇ ਆ ਨਾ ਮੈਨੂੰ ਨਹੀਂ ਪਤਾ ਪਿਓ ਗਲਤ ਹੁੰਦਾ ਕਿ ਮਾਂ ਗਲਤ ਹੁੰਦੀ ਅਸੀਂ ਕੋਈ ਜੱਜ ਥੋੜੀ ਇਹਦਾ ਫੈਸਲਾ ਕਰਨਾ ਪਰ ਉਹਦੇ ਵਿੱਚ ਬੱਚੇ ਰੁੱਲਦੇ ਆ ਬੱਚਿਆਂ ਦਾ ਨੁਕਸਾਨ ਹੁੰਦਾ ਵਾ ਬੱਚੀ ਵੇਚਣ ਤੇ ਵਿਚਾਰੀ ਚਾਹ ਡਈ ਆ ਨਾ ਉਹਨੂੰ ਜੋ ਪਿਕਚਰ ਦਿਖਾਈ ਗਈ ਪਿਓ ਬਾਰੇ ਉਹਨੇ ਵਿਚਾਰੀ ਨੇ ਬੋਲ ਦਿੱਤਾ ਅੱਜ ਤਰ੍ਹਾਂ ਤਰ੍ਹਾਂ ਦੀ ਉਹਨੂੰ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਮੈਂ ਇਸ ਭਾਉ ਨੂੰ ਉਦੋਂ ਪੁੱਛਿਆ ਸੀ ਤੇਰੀ ਮਾਂ ਦਾ ਮੈਂ ਇਲਾਜ ਕਰਾਉਣ ਨੂੰ ਤਿਆਰ ਆ ਜੋ ਖਰਚਾ ਹੁੰਦਾ ਮੈਂ ਕਰਨ ਨੂੰ ਤਿਆਰ ਆ ਕਿਉਂ ਭਾਉ ਜੀ ਮੈਂ ਤੁਹਾਨੂੰ ਪੁੱਛ ਕੇ ਗਿਆ ਸੀ ਅੱਜ ਮੈਂ ਇਸ ਮਾਤਾ ਨੂੰ ਫੋਨ ਕੀਤਾ ਵੀ ਤੋ ਮੈਨੂੰ ਇੱਕ ਦਰਦ ਆ ਵੀ ਯਾਰ ਬੱਚੀ ਤੁਹਾਡੀ ਕੰਮ ਕਰ ਰਹੀ ਆ ਮਤਲਬ ਇਹ ਵੀ ਹੋ ਸਕਦਾ ਵੀ ਬੱਚਾ ਤੁਹਾਡਾ ਚਾਹ ਵੇਚ ਰਿਆ ਤੁਹਾਨੂੰ ਅੱਜ ਇਹ ਲੱਗ ਰਿਹਾ ਉਹਨੇ ਝੂਠ ਮਾਰਿਆ ਤੇ ਸਾਡੀ ਬੜੀ ਬੇਇੱਜ਼ਤੀ ਹੋਈ ਆ ਕੱਲ ਨੂੰ ਜਿਹੋ ਜਿਹਾ ਸਮਾਜ ਆ ਇਹੋ ਜੀਆਂ ਬੱਚੀਆਂ ਨੂੰ ਵਰਗਲਾ ਲੈਂਦਾ ਐ ਇਸ ਉਮਰ ਦੇ ਵਿੱਚ ਉਹ ਗਲਤ ਕੰਮ 'ਚ ਪੈ ਜਾਂਦੀ ਤੇ ਫਿਰ ਦਾਦੀ ਨੂੰ ਤੇ ਪਿਓ ਨੂੰ ਬੜਾ ਫਖਰ ਮਹਿਸੂਸ ਹਣਾ ਸੀ ਵੀ ਸਾਡੀ ਬੱਚੀ ਤਾਂ ਤਾਂ ਤੇ ਤੁਰੇ ਫਿਰਦੀ ਆ ਸਾਡੀ ਬੱਚੀ ਫਲਾਣਾ ਗਲਤ ਕੰਮ ਕਰਦੀ ਆ ਸੋ ਇਸ ਚੀਜ਼ ਨੂੰ ਇੱਥੇ ਰੋਕਣਾ ਚਾਹੀਦਾ ਤੇ ਮਾਂ ਨੇ ਸਵੇਰੇ ਮੇਰੇ ਨਾਲ ਗਿਲਾ ਕੀਤਾ ਸੀ ਫੋਨ ਦੇ ਉੱਤੇ ਇਹਨੂੰ ਪਤਾ ਨਹੀਂ ਸੀਗਾ ਪੁੱਤ ਨੇ ਦੱਸਿਆ ਨਹੀਂ ਮੇਰੇ ਕੋ ਮੰਨੀ ਵੀ ਕਿ ਮੈਨੂੰ ਨਹੀਂ ਦੱਸਿਆ ਮੈਂ ਕਿਹਾ ਮਾਤਾ ਜੀ ਤੁਸੀਂ ਇਸ ਕੰਮ ਨੂੰ ਇੱਥੇ ਬੰਦ ਕਰ ਦਿਓ ਬੱਚੀ ਆ ਵਿਚਾਰੀ ਉਹਨੂੰ ਕੰਮ ਕਰਨ ਦਿਓ ਲੋਕ ਉਹਨੂੰ ਮਾੜਾ ਚੰਗਾ ਬੋਲਣਾ ਸ਼ੁਰੂ ਹੋ ਗਏ ਨੇ ਬੱਚੇ ਰੱਬ ਦਾ ਰੂਪ ਹੁੰਦੇ ਨੇ ਤੇ ਮਾਤਾ ਨੇ ਮੈਨੂੰ ਗਿਹੜਾ ਕੀਤਾ ਵੀ ਤੋ ਮੇਰੀ ਪੋਤੀ ਨੂੰ ਲੱਖ ਰੁਪਇਆ ਦੇ ਕੇ ਆਇਆ ਸੀ ਮੇਰਾ ਵੀ ਚੂਲਾ ਟੁੱਟਾ ਮੇਰੀ ਬਾਤ ਨਹੀਂ ਪੁੱਛੀ ਤੇ ਮੈਂ ਕਿਹਾ ਜੀ ਮੈਂ ਤਾਂ ਤੁਹਾਡੇ ਬੇਟੇ ਨੂੰ ਪੁੱਛਿਆ ਸੀ ਉਹਨੇ ਹੀ ਮਨਾ ਕਰ ਦਿੱਤੀ ਫਿਰ ਬਦੋ ਬਦੀ ਤੁਸੀਂ ਕਿਸੇ ਨੂੰ ਫੜਾਓ ਤੇ ਅਗਲਾ ਕਿਸੇ ਕੋਲ ਕਹਿ ਦਿੰਦਾ ਵੀ ਤੇਰੇ ਕੋਲ ਬਹੁਤ ਜ਼ਿਆਦਾ ਆ ਯਾਰ ਤੂੰ ਕੋ ਦੇਣ ਰਿਹਾ ਮੈਨੂੰ ਅੱਜ ਮਾਤਾ ਨੂੰ ਮੈਂ ਕਹਾ ਮੈਂ ਕਹਾ ਮਾਤਾ ਮੈਂ 3 ਨਹੀਂ ਵਜਣ ਦੇਣੇ 4 ਮੈਂ ਤੇਰ ਕੋ ਵੀ ਆਇਆ ਲੈ ਔਰ ਅੱਜ ਮੈਂ ਮਾਤਾ ਨੂੰ ਵੀ ਲੱਖ ਰੁਪਿਆ ਦਿੱਤਾ ਆਪਦੇ ਚੂਲੇ ਦਾ ਇਲਾਜ ਕਰਾਓ ਔਰ ਹੋਰ ਵੀ ਇਸ ਤੋਤੇ ਖਰਚਾ ਹੁੰਦਾ ਸਾਨੂੰ ਦੱਸੋ ਕਿਹੜੇ ਹਸਪਤਾਲ ਦੇ ਵਿੱਚ ਕਰਾਉਣਾ ਮੈਂ ਉਹ ਵੀ ਕਰਾਉਣ ਨੂੰ ਤਿਆਰ ਹਾਂ ਸੋ ਮੈਂ ਗੱਲ ਇਹ ਕਹਿਣਾ ਮਾਤਾ ਵੀ ਪਰਸੋ ਬੋਲੀ ਸੀ ਕਿ ਮੇਰੇ ਜਿਹੜੀ ਪੈੜੀ ਆ ਮੈਂ ਆਪਣੇ ਪੋਤੇ ਤੇ ਪੋਤੀ ਦੇ ਨਾਂ ਨੂੰ ਲਾਉਣ ਨੂੰ ਤਿਆਰ ਹਾਂ ਫਿਰ ਪੋਤੇ ਪੋਤੀਆਂ ਦਾ ਦਰਦ ਆਉਂਦਾ ਤੇ ਫਿਰ ਪੋਤੇ ਪੁੱਤੀਆਂ ਨੂੰ ਛੱਡਦੀ ਐ ਨਾ ਨੌ ਕਰਕੇ ਉਹਨਾਂ ਨੂੰ ਮਾੜਾ ਚੰਗਾ ਆਪਾਂ ਕਹਿਣਾ ਹੀ ਛੱਡਦੀ ਐ ਤੁਸੀਂ ਉਹਨੂੰ ਪੈੜੀ ਲਾਉਣ ਨੂੰ ਤਿਆਰ ਹੋ ਮੇਰਾ ਦਿਲ ਕੀਤਾ ਮੈਨੂੰ ਰੱਬ ਨੇ ਦਿੱਤੇ ਮੈਂ ਲੱਖ ਰੁਪਈਆ ਉੱਥੇ ਫੜਾਇਆ ਕਈ ਲੋਕ ਬਿਨਾ ਪੁੱਛੇ ਹਿੰਮਤ ਕਿਉਂ ਕਰਦੇ ਹੋ ਇਹੋ ਜਿਹੇ ਲੋਕਾਂ ਦੀ ਮੈਂ ਕਿਸੇ ਕੋਲ ਮੰਗ ਕੇ ਨਹੀਂ ਦਿੱਤੇ ਵੀ ਦੱਸਦਾ 1000 ਰੁਪਈਆ ਦੋ ਤੇ ਮੈਂ ਪੈਸੇ ਦੇਣੇ ਨੇ ਮੈਨੂੰ ਲੱਗਾ ਉਹ ਬੱਚੀ ਦਾ ਮੇਰੇ ਪੈਸੇ ਨਾਲ ਦਰਦ ਵੰਡਿਆ ਜਾ ਸਕਦਾ ਇਹ ਮਾਤਾ ਦਾ ਝੂਲਾ ਠੀਕ ਹੋ ਸਕਦਾ ਤੇ ਮੈਂ ਇਹਨੂੰ ਵੀ ਦੇ ਦਿੱਤੇ ਅੱਜ ਉਹ ਮੇਰੇ ਕੋ ਫੋਨ ਦੇ ਉੱਤੇ ਵੀ ਰੋਈ ਕਿ ਕਿਸੇ ਬੰਦੇ ਨੇ ਮੈਨੂੰ ਰੇੜੀ ਬਣਾ ਕੇ ਦੇਣੀ ਸੀ ਉਹਨੇ ਮੈਨੂੰ ਕਹਿ ਦਿੱਤਾ ਤੂੰ ਝੂਠੀ ਆ ਮੈਂ ਤੈਨੂੰ ਰੇੜੀ ਨਹੀਂ ਬਣਾ ਕੇ ਦੇਣੀ ਮੈਂ ਕਿਹਾ ਪੁੱ ਸੋ ਬੱਚੀ ਆ ਤੇਰੀ ਇਹਨੂੰ ਇਸ ਚੀਜ਼ ਦੇ ਉੱਤੇ ਪਹਿਲੀ ਗੱਲ ਤੇ ਇਹ ਟੱਬਰ ਦਾ ਰਲੇਵਾ ਹੋ ਜਾਣਾ ਚਾਹੀਦਾ ਪੰਚਾਇਤ ਬੈਠੀ ਆ ਸਰਪੰਚ ਸਾਹਿਬ ਬੈਠੇ ਨੇ ਵੀ ਉਹ ਕਿਹੜੀ ਉਮਰ ਆ ਵੀ ਕੀ ਕੈਰੈਕਟਰ ਉਹਦਾ ਹੋਣੇ ਤੋਂ ਮਤਲਬ ਢੱਲਾ ਦੂ ਜਿੰਨੇ ਕਪਾ ਦੇ ਉੱਤੇ ਦੋਸ਼ ਲਾ ਦਿੱਤੇ ਆ ਹੋਣੀ ਆਪਾਂ ਆਪਣਾ ਜਿਹੜਾ ਟੱਬਰ ਮਸਾ ਲਈਏ ਹੋਣੀ ਆਪਾਂ ਆਪਣੇ ਬੱਚਿਆਂ ਨੂੰ ਇਕੱਠੇ ਕਰ ਲਈਏ ਸੋ ਇਹ ਘਰ ਤੁਹਾਡੀ ਮਾਂ ਦਾ ਵੀ ਖਿਆਲ ਰੱਖਿਆ ਜਾਵੇ ਤੁਹਾਡੇ ਬੱਚੇ ਵੀ ਚੰਗੀ ਤਰ੍ਹਾਂ ਪਾਲ ਸਕਣ ਅੱਜ ਉਹਦੀਆਂ ਲੋੜਾਂ ਬੰਦ ਹੋ ਜਾਣਗੀਆਂ ਅੱਜ ਉਹਦੇ ਕੋਲ ਕੰਮ ਚੱਲਣਾ ਬੰਦ ਹੋ ਜਾਊਗਾ ਇਹ ਬੜਾ ਵੱਡਾ ਵਹਿਮ ਹੁੰਦਾ ਦੁਨੀਆ ਨੂੰ ਕਰੋੜਾਂ ਰੁਪਏ ਇਕੱਠੇ ਹੋ ਜਾਣੇ ਆ ਮੈਂ ਤੁਹਾਨੂੰ ਲਿਖ ਕੇ ਦੇ ਦਿੰਦਾ 2 ਨਹੀਂ 4 ਨਹੀਂ 5 ਲੱਖ 7 ਲੱਖ ਰੁਪਏ ਤੋਂ ਉੱਤੇ ਮਤਲਬ ਇਕੱਠਾ ਨਹੀਂ ਹੁੰਦਾ ਯਾਰ ਦੁਨੀਆ ਹੋਰ ਬਹੁਤ ਆਵਾਂ ਦੇ ਉੱਤੇ ਮਤ ਕਰਦੀ ਆ ਇਕੱਲੇ ਇੱਕ ਨੂੰ ਨਹੀਂ ਫੜ ਲੈਂਦੀ ਸੋ ਇਸ ਚੀਜ਼ ਦੇ ਨਾਲ ਕੋਈ ਫਰਕ ਨਹੀਂ ਪੈਂਦਾ ਤੇਰੀ ਧੀ ਆ ਮੈਂ ਤੇ ਤੈਨੂੰ ਇਹ ਕਹਿਣਾ ਆ ਭਾਉ ਉਹਦੀ ਸਮੋ ਤਰੀਫ ਕਰ ਵੀ ਮੇਰੀ ਬੱਚੀ ਨੇ ਇਹ ਕੰਮ ਕੀਤਾ ਉਹ ਕਿਸੇ ਗਲਤ ਕੰਮ ਦੇ ਵਿੱਚ ਨਹੀਂ ਪਈ ਲੋਕ ਉਹਨੂੰ ਬੱਚੀ ਨੂੰ ਲਿਖੀ ਜਾ ਰਹੇ ਆ ਇਹ 420 ਆ ਇੱਕ ਬੰਦੇ ਦੀ ਮੈਂ ਵੀਡੀਓ ਸੁਣਦਾ ਸੀ ਉਹ ਉਹਨੂੰ ਕਹਿੰਦਾ 420 ਆ ਉਹ 420 ਬੱਚਾ 420 ਨਹੀਂ ਕਰ ਸਕਦਾ ਬੱਚਾ ਚੋਰੀ ਕਰ ਸਕਦਾ ਜੇ ਉਹਨੂੰ ਲੋੜ ਹੋਵੇ ਤੇ ਬੱਚੇ ਦੇ ਮਨ 'ਚ ਲਾਲਚ ਹੋਵੇ ਚੋਰੀ ਕਰ ਸਕਦਾ 15 16 17 ਸਾਲਾਂ ਦਾ ਬੱਚਾ ਕੀ 420 ਕਰੂਗਾ ਯਾਰ ਆਪਾਂ ਲਿਖਣ ਤੋਂ ਕੁਝ ਨਹੀਂ ਵੇਲੇ ਵੀ ਸਾਡੇ ਘਰ ਵੀ ਧੀਆ ਵਾਂ ਮੈਂ ਉਹਨਾਂ ਨੇ ਝੂਠ ਬੋਲਿਆ ਉਹਨੇ ਜੋ ਮਰਜ਼ੀ ਕਰ ਲਿਆ ਬਾਪ ਨੂੰ ਵੱਡਾ ਦਿਲ ਵਿਖਾਉਣਾ ਚਾਹੀਦਾ ਵੀ ਉਹ ਮਾੜਾ ਕੰਮ ਤੇ ਨਹੀਂ ਕਰਨ ਢੀ ਉਹ ਕਿਸੇ ਗਲਤ ਥਾਂ ਦੇ ਉੱਤੇ ਇਹ ਤੇ ਨਹੀਂ ਜਾਂਦੀ ਉਹ ਕਿਸੇ ਗਲਤ ਲੋਕਾਂ ਦੇ ਮਗਰ ਤੇ ਨਹੀਂ ਜਾਂਦੀ ਆਪਾਂ ਇਹ ਚੀਜ਼ਾਂ ਤੇ ਵੇਖਦੇ ਨਹੀਂ ਐਵੇਂ ਬਸ ਜਿੱਧਰ ਨੂੰ ਮਤਲਬ ਵੱਜਦਾ ਵਾ ਜੋਸ਼ ਤੇ ਜਿੱਧਰ ਨੂੰ ਹਜੂਮ ਆਪਾਂ ਵੇਖਦੇ ਆਪਾਂ ਉਧਰ ਨੂੰ ਤੁਰ ਪੈਨੇ ਆ ਨਹੀਂ ਚਾਹੀਦਾ ਉਹ ਬੱਚੀ ਅਕਸਰ ਉਹਨੇ ਹੋਟਲ ਪਾ ਲਿਆ ਯਾਰ ਤੁਹਾਡੇ ਪੈਸੇ ਇਕੱਠੇ ਕਰਕੇ ਉਹਨੇ ਕੋ ਮਾਲ ਖੜਾ ਕਰ ਲਿਆ ਤੁਹਾਡੇ ਪੈਸੇ ਇਕੱਠੇ ਕਰਕੇ ਉਹਨੇ ਇੱਕ ਚਾਹ ਦੀ ਦੁਕਾਨ ਖੋਲੀ ਰੇੜੀ ਉਹਦੇ ਕੋ ਬਣੀ ਨਹੀਂ ਹੈਗੀ ਉੱਥੇ ਉਹ ਚਾਹ ਵੇਚਣ ਢੀ ਆ ਤੇ ਕਿੰਨਾ ਕੋ ਨੂੰ ਨਿੰਦੀ ਜਾਵਾਂ ਕਿ ਤੇ ਕੀ ਉਹਦੇ ਵਿੱਚੋਂ ਕੱਢ ਲਾਂਗੇ ਅੱਜ ਉਹ ਮੇਰੇ ਕੋਲ ਰੋਈ ਮੈਨੂੰ ਇਹ ਵੀ ਕਿਹਾ ਕਿ ਤੈਨੂੰ ਜੇ ਕੋਈ ਬੰਦਾ ਕਹਿੰਦਾ ਵੀ ਮੈਨੂੰ ਤੈਨੂੰ ਪੈਸੇ ਪਾ ਕੇ ਗਲਤੀ ਹੋ ਗਈ ਆ ਮੈਨੂੰ ਉਹਦੀ ਰਸੀਦ ਵਿਖਾ ਦੇ ਮੈਂ ਉਹਨਾਂ ਦੇ ਖਾਤੇ 'ਚ ਵੀ ਪੈਸੇ ਵਾਪਸ ਪਾਉਣ ਨੂੰ ਤਿਆਰ ਆ ਯਾਰ ਬੱਚੀ ਨੂੰ ਬਖਸ਼ ਦਿਓ ਮੇਰੀ ਮਤਲਬ ਤੁਹਾਨੂੰ ਹੱਥ ਬੰਨ ਕੇ ਬੇਨਤੀ ਆ ਔਰ ਮੈਂ ਇਹ ਗੱਲ ਲੋਕਾਂ ਨੂੰ ਹਮੇਸ਼ਾ ਕਹਿਣਾ ਖੁਸ਼ੀਆਂ ਪੈਸੇ ਨਾਲ ਖਰੀਦੀਆਂ ਜਾਣ ਨਾ ਤੇ ਮੈਂ ਮਾਂ ਦੇ ਚਰਨਾਂ 'ਚ ਛੁੱਟਾ ਮੈਂ ਤੁਹਾਡੇ ਚਰਨਾਂ 'ਚ ਛੁੱਟਾ ਰੋਜ਼ ਖਰੀਦ ਕੇ ਆਪਦੇ ਘਰ ਜਾਵਾਂ ਕੋਈ ਫਰਕ ਨਹੀਂ ਪੈਂਦਾ ਮੈਂ ਮਾਂ ਨੂੰ ਦਿੱਤਾ ਮੈਂ ਇਹਨੂੰ ਕਿਹਾ ਵੀ ਮੇਰੇ ਸਿਰ ਤੇ ਹੱਥ ਰੱਖਦੇ ਰੱਬ ਨੇ ਮੈਨੂੰ ਉੱਤੇ ਬੜਾ ਭਰੋਸਾ ਉਹਨੇ ਮੈਨੂੰ ਦੋ ਤਿੰਨ ਜੀਰਮਾ ਲਾ ਕੇ ਦੇਣੀਆਂ ਨਾਲ ਇਹਦੇ ਮੈਂ ਇੰਨਾ ਭਰੋਸਾ ਕਰਦਾ ਔਰ ਤੂੰ ਗੁਰਸਿੱਖ ਬੰਦਾ ਹੈ ਯਾਰ ਅਮਰਧਾਰੀ ਤੋਂ ਬੰਦਾ ਹੈ ਰੱਬ ਦੇ ਉੱਤੇ ਭਰੋਸਾ ਕਰ ਤੇਰੇ ਬੱਚਿਆਂ ਨੂੰ ਅੱਜ ਉਹ 15 16 17 ਸਾਲਾਂ ਦੇ ਆਂ ਵਿਆਂ ਬ ਵੇ ਸਾਡਾ ਪਿਓ ਕੀ ਸੀਗਾ ਸਾਡੀ ਮਾਂ ਕੀ ਸੀ ਰੱਬ ਦੇ ਉੱਤੇ ਛੱਡ ਦਿਓ ਯਾਰ ਆਪਦੇ ਬੱਚਿਆਂ ਨੂੰ ਮਾੜਾ ਚੰਗਾ ਨਹੀਂ ਮੈਂ ਇਸ ਆਸ ਨਾਲ ਇਸ ਪਰਿਵਾਰ ਕੋ ਔਰ ਮੈਂ ਕਹਿਣ ਲੱਗਾ ਕਿ ਮੈਂ ਪਹਿਲੇ ਦਿਨ ਇਹਨੂੰ ਪੁੱਛ ਕੇ ਗਿਆ ਸੀ ਕਿ ਜੇ ਤੁਹਾਡੀ ਮਾਂ ਬਿਮਾਰ ਹੈ ਉਹਦਾ ਇਲਾਜ ਨਹੀਂ ਹੁੰਦਾ ਤੇ ਮੈਂ ਪਹਿਲਾਂ ਤੇਰੇ ਘਰ ਚੱਲਦਾ ਮੈਂ ਪੈਸੇ ਪਹਿਲਾਂ ਉੱਥੇ ਦਿਨਾ ਉਹਦੇ ਇਲਾਜ ਕਰਾਉਣ ਲਈ ਪਰ ਇਸ ਭਾਉ ਨੇ ਮੈਨੂੰ ਨਾ ਕਰ ਦਿੱਤੀ ਸੀ ਦੱਸੋ ਭਾਉ ਜੀ ਹਾਂ ਜੀ ਠੀਕ ਹੈ ਜੀ ਅੱਜ ਮੈਨੂੰ ਮਾਂ ਨੇ ਸੱਦਿਆ ਮੈਂ ਆ ਗਿਆ ਸੋ ਇੱਕ ਮੈਨੂੰ ਭਾਉ ਜੀ ਸਵਾਲ ਕਰਦੇ ਨੇ ਵੀ ਥੱਲੇ ਕਮੈਂਟ ਮੈਨੂੰ ਕਮੈਂਟਾਂ ਕਮੈਂਟਾਂ ਨਾਲ ਕੋਈ ਫਰਕ ਨਹੀਂ ਪੈਂਦਾ ਜੀ ਮੈਨੂੰ ਰੱਬ ਦੇ ਦਰਚ ਕਮੈਂਟ ਚਾਹੀਦੇ ਆ ਉਹਦਾ ਕਮੈਂਟ ਮੈਨੂੰ ਸਹੀ ਚਾਹੀਦਾ ਵੀ ਉਹਦੀ ਨਿਗਾ ਮੇਰੇ ਤੇ ਸਵੱਲੀ ਚਾਹੀਦੀ ਆ ਉਹਦਾ ਜਿਹੜਾ ਸਵੇਰੇ ਮੁੱਖ ਬਾਖ ਆਉਂਦਾ ਨਾ ਮੈਨੂੰ ਉਹ ਕਮੈਂਟ ਜਿਹੜਾ ਸਭ ਤੋਂ ਵਧੀਆ ਲੱਗਦਾ ਵੀ ਉਹਨੇ ਮੇਰੇ ਲਈ ਕੀ ਅੱਜ ਮੁੱਖ ਬਾਖ ਮਸ਼ੀਦਾ ਮੱਥਾ ਟੇਕ ਕੇ ਆਇਆ ਜੋ ਮਤਲਬ ਮੈਂ ਉੱਤੇ ਭਰੋਸਾ ਕਰਦਾ ਮੈਨੂੰ ਉਹਦੀ ਨਿਗਾ ਸਵੱਲੀ ਕਮੈਂਟ ਜਿਹੜੇ ਤੁਸੀਂ ਇੱਥੇ ਲੋਕਾਂ ਦੀ ਨਾ ਆਪਣੀ ਮਤਲਬ ਹੁੰਦੀ ਜਿਉਂ ਉਹਨਾਂ ਦੇ ਅਨਸਾਰ ਬੋਲਦੇ ਹੋ ਤੇ ਤੁਸੀਂ ਵੈਰੀ ਗੁੱਡ ਹੋ ਲੋਕਾਂ ਨੂੰ ਚੰਗਾ ਨਹੀਂ ਲੱਗਦਾ ਉਹ ਤੇ ਤੁਹਾਡੀ ਧੀ ਦੀ ਮਤਲਬ ਜੋ ਤੁਹਾਨੂੰ ਮਤਲਬ ਮਾੜਾ ਚੰਗਾ ਇਹਨਾਂ ਚੀਜ਼ਾਂ ਦਾ ਮੈਂ ਇਹਨਾਂ ਚੀਜ਼ਾਂ ਤੋਂ ਪਾਰ ਆ ਕੋਈ ਫਰਕ ਨਹੀਂ ਪੈਂਦਾ ਪਰ ਮੈਂ ਲੋਕਾਂ ਨੂੰ ਇੱਕ ਅਪੀਲ ਜ਼ਰੂਰ ਕਰਦਾ ਵੀ ਯਾਰ ਕਿਸੇ ਵੀ ਮਤ ਕਰਨ ਦੇ ਨਾਲ ਮਤਲਬ ਉਹਦਾ ਇੱਕ ਕਾਰੋਬਾਰ ਚੱਲ ਗਿਆ ਉਹਦਾ ਝੂਠ ਇੱਕ ਤੁਸੀਂ ਵੇਖ ਲਿਆ ਉਹਨੂੰ ਜੋ ਪਿਕਚਰ ਬਚਪਨ ਤੋਂ ਦਿਖਾ ਦਿੱਤੀ ਗਈ ਬਾਪ ਬਾਰੇ ਉਹਨੇ ਵਿਚਾਰੀ ਨੇ ਬੋਲ ਦਿੱਤੀ ਉਹਦਾ ਕੀ ਕਸੂਰ ਆ ਬਾਪ ਉਹਨੂੰ ਮਿਲਿਆ ਨਹੀਂ ਮੇਰੇ ਖਲ 6-7 ਸਾਲ ਤੋਂ ਨਹੀਂ ਉਹਨੂੰ ਪਤਾ ਹੋਊਗਾ ਕਿ ਮੇਰਾ ਬਾਪ ਕਿੱਦਾਂ ਦਾ ਵਾ ਜਿੱਦਾਂ ਦਾ ਉਹਨੂੰ ਪੜਾਇਆ ਜਾਂਦਾ ਜਾਂ ਜਿੱਦਾਂ ਦਾ ਉਹਨੂੰ ਦੱਸਿਆ ਗਿਆ ਉਹਨੇ ਬੋਲ ਦਿੱਤਾ ਮਤਲਬ ਉਹਦੇ ਵਿੱਚ ਉਹਦਾ ਐਡਾ ਕਸੂਰ ਥੋੜੀ ਆ ਸੋ ਭਾਉ ਮੈਂ ਤੈਨੂੰ ਇਹ ਬੇਨਤੀ ਕਰਨ ਆਇਆ ਤੋ ਕਹਿ ਵੀ ਲੋਕੋ ਮੇਰੀ ਕੁੜੀ ਦਾ ਸਾਥ ਦੋ ਮੇਰੀ ਬੋਟੀ ਨਾਲ ਮੇਰੇ ਝਗੜੇ ਹੋ ਸਕਦੇ ਆ ਬੱਚੇ ਤੇ ਸਾਂਝੇ ਆ ਨਾ ਮਾਂ ਤੇਰੀ ਉਹਨਾਂ ਦੇ ਨਾਲ ਜਾਇਦਾ ਲਵਾਉਣ ਨੂੰ ਤਿਆਰ ਆ ਆਪਾਂ ਆਪਣੇ ਨਿੱਕੇ ਜੇ ਬੋਲ ਦੋ ਵੀਡੀਓ ਕੋ ਦੋ ਇੰਟਰਵਿਊ ਉਹਦਾ ਬੇੜਾਗਰ ਕਰਨੀਆਂ ਉਹਨੂੰ ਦੁਨੀਆ ਇਹ ਤੈਨੂੰ ਚੰਗਾ ਲੱਗਦਾ ਵੀ ਤੇਰੀ ਧੀ ਨੂੰ ਥੱਲੇ ਕੋ ਮਾਵਾਂ ਪੈਣਾ ਦੀਆਂ ਗੰਦੀਆਂ ਗਾਲਾਂ ਕੱਢੇ ਕੋ ਚੋਰ ਕਵੇ ਕੋ 420 ਕਵੇ ਇਹ ਵੀ ਬਾਪ ਦਾ ਫਰਜ਼ ਨਹੀਂਗਾ ਇੱਕ ਹੋਰ ਗੱਲ ਜੋ ਗਿਆ ਮੈਂ ਕਹਿਣਾ ਵੇਖੋ ਬਾਪ ਬੇਟੀ ਨੂੰ ਬੋਲ ਰਿਹਾ ਬੇਟੀ ਬਾਪ ਨੂੰ ਬੋਲ ਰਹੀ ਐ ਇਤੋਂ ਵੱਡਾ ਕਲਯੋਕ ਕੀ ਹੋਸਾ ਦਾ ਭਾਵੇਂ ਭਲੇਖੇ ਨਾਲ ਐ ਮਿਸ ਅੰਡਰਸਟੈਂਡਿੰਗ ਨਾਲ ਐ ਯਾਰ ਮਤਲਬ ਕੁਛ ਨਾ ਕੁਛ ਮੈਂ ਅੱਜ ਤੇਰੇ ਕੋ ਇਹ ਬੇਨਤੀ ਲੈ ਕੇ ਆਇਆ ਮੈਨੂੰ ਜਿੱਥੇ ਖਲਾਰੇਗਾ ਮੈਂ ਤੇਰੀ ਧੀ ਨੂੰ ਵੀ ਕਿਹਾ ਸੀ ਲੋਕ ਉਹਨੂੰ ਜੋ ਮਰਜ਼ੀ ਮਾੜਾ ਬੋਲੀ ਜਾਣ ਮੈਂ ਅੱਜ ਵੀ ਉਹਦੇ ਕੋਲ ਚੱਲਿਆ ਉਹਦੀ ਲੋੜ ਫੇਰ ਪੁੱਛ ਕੇ ਆਉਂਗਾ ਤੈਨੂੰ ਕਿਹੜੀ ਚੀਜ਼ ਦੀ ਲੋੜ ਆ ਮੈਂ ਤੇਰੇ ਘਰ ਵੀ ਤੇਰੀ ਪੰਚਾਇਤ ਚ ਕਹਿ ਕੇ ਚੱਲਿਆ ਆਪਦੀ ਮਾਂ ਦਾ ਇਲਾਜ ਕਰਾ ਆਪਦੇ ਘਰ ਚ ਕੋ ਚਾਹੀਦਾ ਮੇਰੀ ਸੇਵਾ ਲਾਓ ਮੈਂ ਫਖਰ ਮਹਿ ਮੈਂ ਨਾ ਫਖਰ ਮਹਿਸੂਸ ਕਰੂੰਗਾ ਮੈਂ ਭਜਦਾ ਨਹੀਂ ਪਰ ਮੈਂ ਤੈਨੂੰ ਇੱਕ ਬੇਨਤੀ ਕਹਿਣ ਲੱਗਾ ਵੀ ਤੇਰੀ ਕੁੜੀ ਨੇ ਛੋਟਾ ਜਿਹਾ ਨਾਂ ਰੱਖਿਆ ਚਾਹਲੀ ਕੁੜੀ ਕਹਿ ਚਾਹਲੀ ਕੁੜੀ ਜਿੰਦਾਬਾਦ ਕਹਿ ਚਾਹਲੀ ਕੁੜੀ ਜਿੰਦਾਬਾਦ ਮੇਰੀ ਕੁੜੀ ਦਾ ਸਾਥ ਦੋ ਵਾ ਚੜ ਕੇ ਵੀ ਭੁੱਲ ਚੋਕ ਹੋ ਗਈ ਆ ਤੇ ਕੋਈ ਗੱਲ ਨਹੀਂ ਗਈ ਯਾਰ ਮਤਲਬ ਉਹਨੂੰ ਜੋ ਦੱਸਿਆ ਗਿਆ ਤੇਰੇ ਬਾਰੇ ਉਹ ਸੋ ਮੇਰੀ ਸਾਰਿਆਂ ਨੂੰ ਅਪੀਲ ਆ ਯਾਰ ਮਤਲਬ ਮਾੜਾ ਚੰਗਾ ਨਹੀਂ ਉਹਦਾ ਸਾਥ ਦੋ ਕੋ ਜਾਂਦੇ ਆਂਦੇ ਖਲੋ ਵਿੱਚ ਵਿਚਾਰੀ ਚਾਹ ਵੇਚਣ ਢਈ ਆ ਉੱਥੇ ਕੋ ਫੀਮ ਡੋਡੇ ਸਮੈਕ ਨਹੀਂ ਵੇਚਦੀ ਫਿਰਦੀ ਵੀ ਉਹਨੂੰ ਆਪਾਂ ਕਿਰਨਾ ਦਾ ਪਾਤਰ ਬਣਾ ਦਈਏ ਚਾ ਵੇਤ ਦੀ ਉਹਦੇ ਕੋ ਜਾਂਦੇ ਆਂਦੇ ਖਲੋਕ ਤੇ ਉਹਦਾ ਸਾਥ ਦਿਓ ਇਸ ਪਿਓ ਨੂੰ ਵੀ ਜਿੱਥੇ ਲੋੜ ਆ ਮੈਂ ਤੈਨੂੰ ਕਹਿਣਾ ਗੁਰੂ ਮਹਾਰਾਜ ਦੇ ਅੱਗੇ ਅਰਦਾਸ ਆ ਵੀ ਤੇਰਾ ਘਰ ਹੀ ਵਸ ਜੇ ਯਾਰ ਉਮਰ ਤੇ ਲੰਘੀ ਕੀ 10 15 ਸਾਲਾਂ ਦਾ ਹੋਰ ਮਸਲਾ ਵਾ ਇਕੱਠੇ ਹੀ ਰਹਿ ਲੋ ਯਾਰ ਤੁਸੀਂ ਸੋ ਧੰਨਵਾਦ ਮੇਰੀ ਸਾਰਿਆਂ ਨੂੰ ਅਪੀਲ ਆ ਕਿ ਇਹ ਛੋਟੀ ਜੀ ਬੱਚੀ ਆ ਯਾਰ 15 16 17 ਸਾਲ ਦੀ ਉਮਰ ਹੋਊਗੀ ਇਹਦੇ ਉੱਤੇ ਸਾਰਿਆਂ ਨੂੰ ਜਿਹੜਾ ਤਰਸ ਕਰਨਾ ਚਾਹੀਦਾ ਉਹ ਕੰਮ ਕਰ ਲਈ ਔਰ ਸਮਾਜ ਨੂੰ ਇੱਕੋ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਜਿਹੜੇ ਵੀ ਲੋਕ ਇਹਨੂੰ ਦੇਖਦੇ ਆ ਜਿਹੜੇ ਵੀ ਲੋਕ ਬੋਲਦੇ ਆ ਕਿ ਇਹੋ ਜੀਆਂ ਬੱਚੀਆਂ ਜੇ ਕੰਮ ਨਹੀਂ ਕਰਨਗੀਆਂ ਇਹਨਾਂ ਦੀਆਂ ਲੋੜਾਂ ਪੂਰੀਆਂ ਨਹੀਂ ਹੋਣਗੀਆਂ ਇਹਨਾਂ ਦੇ ਬੱਚਿਆਂ ਦੀ ਭਰਾ ਦੀ ਪੜ੍ਹਾਈ ਦੀ ਫੀਸ ਨਹੀਂ ਜਾਊਗੀ ਘਰ 'ਚ ਰੋਟੀ ਨਹੀਂ ਹੋਊਗੀ ਤੇ ਇਹਨਾਂ ਦਾ ਧਿਆਨ ਕਿਹਦੇ ਪਾਸੇ ਜਾਊਗਾ ਆਪਾਂ ਲੜਕੀਆਂ ਵੇਖਦੇ ਹਾਂ ਕਿਹਦੇ ਪਾਸੇ ਲੱਗੀਆਂ ਨੇ ਸੋ ਆਪਣੇ ਪੰਜਾਬ ਦੀਆਂ ਧੀਆ ਭੜਾ ਨੇ ਉਹਨਾਂ ਨੂੰ ਬਚਾਉਣਾ ਚਾਹੀਦਾ ਉਹਨਾਂ ਨੂੰ ਦੇ ਕੇ ਕੁਛ ਪਛਤਾਉਣਾ ਨਹੀਂ ਚਾਹੀਦਾ ਔਰ ਮੈਂ ਨਾਲ ਹੀ ਇਹਦੇ ਖਾਦਰ ਨੂੰ ਵੀ ਇਹ ਗੱਲ ਕਹਿ ਕੇ ਆ ਉਹਨਾਂ ਨੇ ਵੀ ਮੇਰੇ ਨਾਲ ਕਿਹਾ ਕਿ ਮੇਰੀ ਧੀ ਦਾ ਸਹਿਯੋਗ ਕੀਤਾ ਜਾਵੇ ਉਹਦਾ ਸਾਥ ਦਿੱਤਾ ਜਾਵੇ ਔਰ ਜੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਇਸ ਬੱਚੀ ਦਾ ਬਹੁਤ ਲੋਕਾਂ ਨੇ ਸਾਥ ਦਿੱਤਾ ਜੇ ਕਿਸੇ ਨੂੰ ਇਹ ਮਹਿਸੂਸ ਹੁੰਦਾ ਕਿ ਸਾਡੇ ਪੈਸੇ ਵਿਅਰਥ ਗਏ ਆ ਸਾਡੇ ਕੋਲੋਂ ਗਲਤੀ ਹੋ ਗਈ ਇਹਨੂੰ ਪੈਸੇ ਦੇ ਕੇ ਤੇ ਕਮ ਸੇ ਕਮ ਮਿੰਨੂ ਤੁਸੀਂ ਇਹਦੇ ਅਕਾਊਂਟ ਚ ਪਾਏ ਹੋਣਗੇ ਜਾਂ ਜਿਸ ਤਰੀਕੇ ਵੀ ਇਹਨੂੰ ਦੱਸੇ ਦਿੱਤੇ ਆ ਉਹ ਮਿੰਨੂ ਦੱਸ ਦਿੱਤਾ ਜਾਵੇ ਮੈਂ ਇਹਦੇ ਰਾਹੀਂ ਪੈਸੇ ਉਹਨਾਂ ਨੂੰ ਵਾਪਸ ਜਿਹੜੇ ਦੇਣ ਨੂੰ ਤਿਆਰ ਆ ਇਹਨੂੰ ਕਿਸੇ ਨੇ ਰੇੜੀ ਬਣਾਉਣ ਦਾ ਕਿਹਾ ਸੀ ਮੈਂ ਅੱਜ ਭਾਈ ਸਾਹਿਬ ਨੂੰ ਵੀ ਅਪੀਲ ਕੀਤੀ ਆ ਜੇ ਬਣਦੀ ਆ ਤੇ ਦੇ ਦਿਓ ਨਹੀਂ ਆ ਰਹਾ ਤਾਂ ਮੈਨੂੰ ਰੇੜੀ ਵੀ ਬਣਾ ਦੂੰਗਾ ਰੇੜੀ ਤਾਂ ਬਣ ਗਈ ਯਾਰ ਤੇ ਉਹਨਾਂ ਨੇ ਜਿਉ ਪੈਸੇ ਦੇ ਦੇਣਗੇ ਠੀਕ ਆ ਨਹੀਂ ਤਾਂ ਰੇੜੀ ਦੇ ਪੈਸੇ ਵੀ ਮੈਂ ਦੇ ਦੂੰਗਾ ਨੂੰ ਕੰਮ ਕਰਨ ਦਿੱਤਾ ਜਾਵੇ ਯਾਰ ਮਤ ਜਿਹੋ ਕੋ ਗਲਤੀ ਕਰ ਬੈਠੀ ਆ ਜੀ ਉਹਨੂੰ ਪਤਾ ਹੀ ਨਹੀਂ ਮੇਰਾ ਬਾਪ 10 ਸਾਲਾਂ ਤੋਂ ਮਿਲਿਆ ਨਹੀਂ ਮਿਲਿਆ ਕਿਸ ਹਾਲਤ ਵਿੱਚ ਹੋਊਗਾ ਤੇ ਉਹਨੂੰ ਐਡੀ ਵੱਡੀ ਸਜ਼ਾ ਨਹੀਂ ਦੇਣੀ ਚਾਹੀਦੀ ਵੀ ਉਹਦੇ ਖਿਲਾਫ ਹੀ ਮਤਲਬ ਸੁਪਰੀਮ ਕੋਰਟ ਦਾ ਫੈਸਲਾ ਸੁਣਾ ਦਿੱਤਾ ਜਾਵੇ ਉਹ ਬੱਚੀ ਆ ਉਹਦਾ ਗੁਜ਼ਾਰਾ ਨਹੀਂ ਚੱਲੂਗਾ ਇਹਨੂੰ ਵੇਖੋ ਤੇ ਸਹੀ ਉਹ ਕਿਹੜੇ ਪਾਸੇ ਤੁਰਪੂਗੀ ਯਾਰ ਉਹ ਕਿਹੜੇ ਕੰਮਾਂ 'ਚ ਤੁਰਪੂਗੀ ਮਤਲਬ ਇਸ ਬੱਚੇ ਇਸ ਉਮਰ ਦੇ ਵਿੱਚ ਵਿਗੜ ਜਾਂਦੇ ਨੇ ਸੋ ਸਾਨੂੰ ਸਾਰਿਆਂ ਨੂੰ ਚਾਹੀਦਾ ਕਿ ਆਪਣੀਆਂ ਧੀਆਂ ਭਰਾਵਾਂ ਦਾ ਖਿਆਲ ਰੱਖਿਆ ਜਾਵੇ ਕੋਈ ਫਰਕ ਨਹੀਂ ਪੈਂਦਾ ਜੇ ਕਿਸੇ ਨੇ ਥੋੜਾ ਥੋੜਾ ਦਿੱਤਾ ਆ ਜੀਓ ਔਰ ਬਹੁਤ ਥਾਵਾਂ ਤੇ ਤੁਸੀਂ ਲੋਕ ਮਤ ਕਰਦੇ ਹੋ ਬੱਚੀ ਦਾ ਸਾਦੋ ਵੇਚਣ ਤੇ ਚਾਹ ਹੀ ਨਹੀਂ ਯਾਰ ਉਹਨੇ ਕੋ ਮਾਲ ਖੜਾ ਕਰ ਲਿਆ ਉਹਨੇ ਕੋ ਹੋਟਲ ਬਣਾ ਲਿਆ ਯਾਰ ਮਤਲਬ ਉਹਨੂੰ ਪੈਸੇ ਕਿੰਨੇ ਆਏ ਹੋੜ ਕੇ ਲੱਖ ਮੈਂ ਦੇ ਦਿੱਤਾ ਹੋਊਗਾ ਕੋ ਲੱਖ 2 ਲੱਖ 5 ਲੱਖ ਦੇ ਖਾਤੇ ਜਾ ਗਿਆ ਹੋ ਇਸ ਤੋਂ ਵੱਧ ਕੀ ਉਹਦੇ ਖਾਤੇ ਭਰ ਜਾਣੇ ਨੇ ਯਾਰ ਉਹ ਚਾਹ ਵੇਚਦੀ ਉਹਨੂੰ ਕੰਮ ਕਰਨ ਦਿੱਤਾ ਜਾਵੇ ਮੈਂ ਉਹਦੇ ਬਾਪ ਨੂੰ ਦੀ ਪੰਚਾਇਤ ਵੀ ਮਰਨਾ ਸਹਿਮਤ ਸੀ ਕਿ ਜੇ ਪਰਿਵਾਰ ਦਾ ਲੇਵਾ ਹੁੰਦਾ ਤਾਂ ਉਹ ਤੁਹਾਡੀ ਜ਼ਿੰਮੇਵਾਰੀ ਉਹ ਮਤਲਬ ਮੇਰਾ ਕੰਮ ਨਹੀਂ ਮੈਂ ਉਹਦੇ ਮਾਤਾ ਜੀ ਨੂੰ ਵੀ ਮਿਲ ਕੇ ਆਇਆ ਉਹ ਵੀ ਬੰਦਾ ਮੈਂ ਨਹੀਂ ਕਹਿੰਦਾ ਮਾਰਾ ਆਪਣੀ ਮਾਂ ਦਾ ਉਹ ਖਿਆਲ ਰੱਖਦਾ ਮਾਂ ਬਹੁਤ ਮਤਲਬ ਗੁਰੀਆ ਤੁਹਾਡੇ ਜਿਹੜੀਆਂ ਬਿਮਾਰੀ ਦੇ ਵਿੱਚ ਸੋ ਜੇ ਮਾਂ ਮਤਲਬ ਇਹ ਹਾਲਤ ਦੇ ਵਿੱਚ ਤਾਂ ਕਮ ਸੇ ਕਮ ਬੱਚੀ ਨਹੀਂ ਜਾਣੀ ਚਾਹੀਦੀ ਮਤਲਬ ਬੱਚੀ ਨੂੰ ਇਹ ਇਹਦਾ ਹੌਸਲਾ ਵਧਾਉਣਾ ਚਾਹੀਦਾ ਸਵੇਰ ਦਾ ਉਹਦਾ ਬੀਪੀ ਡਾਊਨ ਸੀਗਾ ਮਤਲਬ ਉਹਦੇ ਤੇ ਇੰਨਾ ਪ੍ਰੈਸ਼ਰ ਹੈ ਕਿ ਉਹ ਇੰਨਾ ਬੋਲ ਸਕਦੀ ਹੈ ਕਿ ਉਹ ਇੰਨੀਆਂ ਸਫਾਈਆਂ ਦੇ ਸਕਦੀ ਹੈ ਯਾਰ ਜਿੰਨਾ ਉਹਨੂੰ ਆਪ ਉਹ ਜਾ ਕੇ ਰੱਖ ਦਿੱਤਾ ਗਿਆ ਔਰ ਅੱਜ ਮੈਂ ਪੁੱਛਿਆ ਇੱਕ ਦਿਨ ਦੇ ਵਿੱਚ ਆਪਾਂ ਮੂੰਹ ਮੋਲ ਲੈਨੇ ਆ ਯਾਰ ਲੋਕਾਂ ਤੋਂ ਕੱਲ ਤੇਰੀ ਸੇਲ ਕਿੰਨੀ ਸੀ ਪਰਸੋਂ 950 ਪਰਸੋਂ ਇਸਨ ਤੁਸੀਂ ਆਏ ਹਾਂ ਹਾਂ ਤੁਸੀਂ ਸਾਡੇ 1500 ਸਾਡੇ 1500 ਸੇਲ ਕਰਦੀ ਸੀ 1500 ਰੁਪਏ ਕੀ ਹੁੰਦਾ ਯਾਰ ਅੱਜ ਤੁਹਾਡੇ ਬੋਲਣ ਦੇ ਨਾਲ ਅੱਜ ਤੁਹਾਡੇ ਸੋਸ਼ਲ ਮੀਡੀਆ ਦੇ ਉੱਤੇ ਨੂੰ ਨੈਗੇਟਿਵ ਕਰਨ ਦੇ ਨਾਲ 190 ਰੁਪਏ ਵਿਚਾਰੀ ਨੇ ਵਟੇ ਨੇ ਕੀ ਮਾਲ ਖੜਾ ਕਰ ਲੂ ਯਾਰ ਇਹਦਾ ਸਾਥ ਦੇਣਾ ਚਾਹੀਦਾ ਮੈਂ ਇੱਕ ਗੱਲ ਕਹੀ ਸੀ ਬਾਹਰ ਫੜ ਕੇ ਛੱਡੀ ਨਹੀਂ ਕਿਸੇ ਦੀ ਜਿੱਥੇ ਕਿਤੇ ਗਲਤੀ ਲੱਗੂ ਠੋਕ ਕੇ ਕਵਾਂਗੇ ਗਲਤੀ ਹੈ ਯਾਰ ਇਹ ਮਤਲਬ ਬੱਚੇ ਕੋਲੋਂ ਸੁਭਾਵਕੋਂ ਲਫਜ਼ ਨਿਕਲ ਗਏ ਨੇ ਉਨੂੰ ਉਹਦਾ ਕੰਮ ਕਰਨ ਦਿੱਤਾ ਜਾਣਾ ਚਾਹੀਦਾ ਉਹਨੂੰ ਉਹਨੂੰ ਮਿਹਨਤ ਕਰਨ ਦੇਣੀ ਚਾਹੀਦੀ ਹੈ ਇਹਨੰਦੇ ਨਾਲੋਂ ਪੜ ਰਹੀ ਹੈ ਉਹਦਾ ਇੱਕ ਸੁਪਨਾ ਕਿ ਮੈਂ ਮਤਲਬ ਚਾਹ ਦੀ ਦੁਕਾਨ ਖੋਲ੍ਹਣੀ ਹੈ ਮੈਂ ਤੈਨੂੰ ਕਿਹਾ ਸੀ ਨਾਂ ਰੱਖ ਚਾਹ ਦੀ ਕੁੜੀ women ਚਾਹ ਰੱਖੇਗੀ ਤੇ ਬੰਦੇ ਆਉਣਗੇ ਗਰਮੀ ਕਿ ਤਰੌਣਗੇ ਵੀ women ਚਾਹ ਦੇ ਉੱਤੇ ਕੀ ਕਰਾਂਗੇ ਅੱਜ ਇਹਦੇ ਪਿਓ ਨੇ ਵੀ ਮੈਂ ਮਤਲਬ ਗੱਲ ਕੀਤੀ ਉਹ ਬਹੁਤ ਵਧੀਆ ਬੰਦਾ ਉਹ ਵੀ ਮੇਰੇ ਨਾਲੇ ਬੋਲਿਆ ਕਿ ਚਾਹ ਦੀ ਕੁੜੀ ਜਿੰਦਾਬਾਦ ਇਹਦੀ ਦਾਦੀ ਵੀ ਬੋਲੀ ਹੈ ਕਿ ਚਾਹ ਦੀ ਕੁੜੀ ਜਿੰਦਾਬਾਦ ਮੇਰੀ ਬੇਟੀ ਦਾ ਖਿਆਲ ਰੱਖੋ ਮੇਰੀ ਪੋਤਰੀ ਦਾ ਖਿਆਲ ਰੱਖੋ ਦੋਵੇਂ ਮਾਂ ਪੁੱਤ ਬੋਲੇ ਨੇ ਸੋ ਸਾਨੂੰ ਸਾਰਿਆਂ ਨੂੰ ਇੱਕਦਮ ਮੂੰਹ ਨਹੀਂ ਮੋੜ ਲੈਣਾ ਚਾਹੀਦਾ ਵੀ ਯਾਰ ਉਹ ਹੈ ਕੀ ਹੈ ਛੋਟੀ ਬੱਚੀ ਆ ਯਾਰ ਉਹਦੇ ਕੋਲੋਂ ਕੋਈ ਲਫ਼ਜ਼ ਨਿਕਲ ਗਿਆ ਮਰਿਆ ਤਾਂ ਨੇ ਕਿਹਾ ਹੀ ਨਹੀਂ ਮੇਰਾ ਪਿਓ ਆ ਨਸ਼ੇੜੀ ਕਹਿੰਦਾ ਕੁਝ ਕਹਿੰਦਾ ਉਹਦੇ ਮੂੰਹੋਂ ਨਿਕਲ ਗਿਆ ਉਹ ਮਤਲਬ ਬੋਲ ਚੁੱਕੀ ਦਿਓ ਨੂੰ ਦੱਸਦਾ ਸੀਗਾ ਜਾਂ ਜੋ ਉਹਨੂੰ ਸਮਝਾਇਆ ਗਿਆ ਉਹ ਬੋਲ ਚੁੱਕੀ ਉਹਦੇ ਬਜੇ ਐਡੀ ਸਜ਼ਾ ਦਾ ਉਹਨੇ ਵੀ ਉਹ ਮਰਨਾ ਕੀ ਉਹਦੇ ਯਾਰ ਉਹ ਖੁਦਕੁਸ਼ੀ ਕਰ ਲਵੇ ਉਹਨੂੰ ਕੰਮ ਕਰਨ ਦੇਣਾ ਚਾਹੀਦਾ ਸੋ ਮੈਂ ਸਾਰਿਆਂ ਨੂੰ ਅਪੀਲ ਕਰਦਾ ਮੈਂ ਰਈਆਂ ਨੂੰ ਵੀ ਕਰਦਾ ਮਤਰੇ ਜਾਂਦੇ ਜਿਹੜੇ ਇੱਥੇ ਆਉਂਦੇ ਨੇ ਲੋਕ ਉਹਨਾਂ ਨੇ ਵੀ ਕਰਦਾ ਵੱਤ ਵੱਦ ਦੀ ਹੌਸਲਾ ਫਜਾਈ ਕਰੋ ਪੀਣਾ ਕੀ ਆ ਯਾਰ ਦੇਖੋ ਇੱਕ ਕੱਪ ਚਾਹ ਦਾ ਇੱਕ ਫੈਨ ਇੱਕ ਬੱਤੀ ਹੋਰ ਕੀ ਇਹਨੂੰ ਬਤਾ ਦਿਓਗੇ ਤੁਸੀਂ ਮਤਲਬ ਇਹਦਾ ਸਾਫ ਹੋਣਾ ਤੇ ਨਾਲ ਦੀ ਰੋਟੀ ਰੋਟੀ ਚੱਲੂਗੀ ਤੇ ਮਾਂ ਦਾ ਇਲਾਜ ਹੋ ਜਾਊਗਾ ਆ ਛੋਟਾ ਭਰਾ ਮੈਂ ਕਹਿੰਦਾ ਮੈਨੂੰ ਬੰਦਾ ਗਊ ਲੱਗਾ ਕਿ ਨਾਲ ਉਹਦੇ ਵਿੱਚ ਕੋਈ ਸ਼ਤਾਨੀ ਨਾਲ ਉਹਦੇ ਵਿੱਚ ਕੋਈ ਹਦੀ ਮਤਲਬ ਬੱਚੇ ਵਾਲਾ ਬਚਪਣਾ ਵੀ ਨਹੀਂ ਹੈਗਾ ਕਿ ਬੰਦਾ ਆਇਆ ਫੁਰਤੀਆਂ ਮਾਰਦਾ ਫਿਰ ਕੋ ਮਤਲਬ ਇਹਦਾ ਜੇ ਬੰਦਿਆਂ ਦੇ ਉੱਤੇ ਤਰਸ ਖਾਓ ਯਾਰ ਇਹਨਾਂ ਨੂੰ ਜਲੀਲ ਨਾ ਕਰੋ ਸੋ ਮੇਰੀ ਬੇਨਤੀ ਆ ਮੈਂ ਦੋਲੇ ਅੱਜ ਇਹਦੇ ਕੋਲ ਆਇਆ ਮੈਂ ਇਹਨੂੰ ਫੇਰ ਕਹਿ ਕੇ ਚੱਲਿਆ ਕਿ ਮੇਰਾ ਨੰਬਰ ਤੇਰੇ ਕੋਲ ਆ ਤੈਨੂੰ ਕਿਸੇ ਵੀ ਚੀਜ਼ ਦੀ ਕਮੀ ਆਉਂਦੀ ਤੈਨੂੰ ਕਿਸੇ ਨੇ ਕੋਈ ਕਹਿ ਦਿੰਦਾ ਮੈਂ ਤੈਨੂੰ ਬਣਾ ਕੇ ਲਊਂਗਾ ਤੇਰੇ ਬੰਦੇ ਨੂੰ ਜਦੋਂ ਕਹਿ ਦਿਆਂ ਨਾ ਤੈਨੂੰ ਆ ਪਹੁੰਚ ਜਾਊਗਾ ਉਹਦੇ ਮਨ ਦੇ ਵਿੱਚ ਇੱਕ ਸੁਪਣਾ ਆ ਜਾਂਦਾ ਵੀ ਯਾਰ ਮੇਰੇ ਕੋਲ ਆ ਚੀਜ਼ ਆ ਜਾਣੀ ਆ ਤੇਰਾ ਕੋਈ ਵੀ ਸੁਪਣਾ ਹੋਵੇ ਤੇਰੀ ਦੁਕਾਨ ਦਾ ਮੈਨੂੰ ਆ ਚਾਹੀਦਾ ਵਾ ਜੇ ਕੋ ਦੇ ਦਊਗਾ ਉਹਨਾਂ ਦਾ ਧੰਨਵਾਦ ਹੱਥ ਜੋੜ ਕੇ ਧੰਨਵਾਦ ਨਹੀਂ ਦਊਗਾ ਤੇ ਜਿਹੜੀ ਜਿਹੜੀ ਚੀਜ਼ ਦਾ ਤੈਨੂੰ ਕਿਸੇ ਨੇ ਲਾਰਾ ਲਾਇਆ ਮੈਨੂੰ ਭੇ ありがとうござ ਤੇ ਪੰਬਾਰ ਫਰਿਆ ਫਰਿਆ ਬਣੀ ਜਾਂਦਾ ਲੱਗਦਾ ਹਾਂ ਨਾ ਮੇਰੇ ਭੈਣ ਬਜਾਈ ਕੋਈ ਵੀ ਮੇਰਾ ਸਾਥ ਤੇ ਕੀ ਕਰਾਂ ਮੈਂ ਆ ਪਿੰਡ ਮਾਦਾ ਮੇਰਾ ਜੀ ਹਾਂ ਇਹ ਰੈਫਰ ਕਰਤਾ ਉਹਨਾਂ ਨੇ ਅੰਮ੍ਰਿਤਸਰ ਘੱਲਤਾ ਮੇਰੇ ਕੋ ਪੈਸੇ ਆ ਨਹੀਂ ਮਾਜੀ ਲੈ ਕੇ ਚੱਲਿਆ ਲੈ ਅੰਮ੍ਰਿਤਸਰ ਫੋਨ ਕਰਦੇ ਉੱਥੇ ਆ ਗਏ